ਦੋਸਤੋ, ਇੱਕ ਚੰਗੀ ਖਬਰ ਆਈ ਹੈ ਕਿ ਦੋਵੇਂ ਮੁਲਕ ਭਾਰਤ ਅਤੇ Pakistan, ਜਿਨ੍ਹਾਂ ਦੇ ਦਰਮਿਆਨ ਪਿਛਲੇ ਕਈ ਦਿਨਾਂ ਤੋਂ ਕਸ਼ੀਦਗੀ ਵਾਲਾ ਮਾਹੌਲ ਬਣਿਆ ਹੋਇਆ ਸੀਗਾ, ਦੋਵੇਂ ਮੁਲਕ ਜੰਗਬੰਦੀ ਦੇ ਲਈ, Ceasefire ਦੇ ਲਈ ਤਿਆਰ ਹੋ ਗਏ ਨੇ। ਤੇ ਜਿਹੜੀ ਆ Ceasefire, ਉਹ ਜਿੱਥੇ ਜਿੱਥੇ ਵੀ ਕੋਈ ਵੀ ਜਿੱਥੇ ਜਿਹੜਾ ਇੱਕ ਦੂਸਰੇ ਦੇ ਉੱਤੇ ਹਮਲੇ ਕੀਤੇ ਜਾ ਰਹੇ ਸੀਗੇ, ਮੁਕੰਮਲ ਤੌਰ ਤੇ ਸਾਰੀਆਂ ਜਗ੍ਹਾਵਾਂ ਤੇ ਜਿਹੜੀ ਆ War ਰੋਕਣ ਦਾ ਐਲਾਨ ਕਰ ਦਿੱਤਾ ਗਿਆ ਆ। ਇਹਦਾ ਐਲਾਨ ਹੁਣ ਤਾਂ ਵੈਸੇ ਭਾਰਤ ਨੇ ਵੀ ਕਰ ਦਿੱਤਾ, Pakistan ਨੇ ਵੀ ਕਰ ਦਿੱਤਾ, ਪਰ ਪਹਿਲਾਂ ਟਰੁੱਥ ਸੋਸ਼ਲ, ਜਿਹੜਾ ਕਿ ਅਮਰੀਕਨ ਰਾਸ਼ਟਰਪਤੀ ਡੋਨਲਡ Trump ਹੋਣਾਂ ਦਾ ਜਿਹੜਾ ਆਪਣਾ ਉਹਨਾਂ ਦਾ ਸੋਸ਼ਲ ਮੀਡੀਆ ਪਲੇਟਫਾਰਮ ਆ, ਸੋ ਟਰੁੱਥ ਸੋਸ਼ਲ ਦੇ ਉੱਤੇ ਪੋਸਟ ਪਾ ਕੇ ਡੋਨਲਡ Trump ਹੋਣਾਂ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਦੋਹਾਂ ਮੁਲਕਾਂ ਦੇ ਦਰਮਿਆਨ Ceasefire ਹੋ ਗਿਆ, ਦੋਵੇਂ ਮੁਲਕ ਜਿਹੜਾ Ceasefire ਦੇ ਲਈ ਮੰਨ ਗਏ ਨੇ। ਸੋ ਜਿਵੇਂ ਤੁਸੀਂ ਜਾਣਦੇ ਆ ਕਿ ਮਹਿਜ਼ 2 ਘੰਟੇ ਪਹਿਲਾਂ ਹੀ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਕੇ ਹਟਿਆ ਕਿ ਅੱਜ ਵੀ ਜਾਂ ਹੁਣ ਭਾਰਤ ਤੇ Pakistan ਦੇ ਦਰਮਿਆਨ ਜੰਗਬੰਦੀ ਹੋਣ ਦੇ ਕਾਫੀ ਜ਼ਿਆਦਾ ਚਾਂਸਸ ਨੇ, ਕਾਫੀ ਚੰਗੇ ਚਾਂਸਸ ਨੇ। ਤੇ ਉਹ 2-3 ਘੰਟਿਆਂ ਦੇ ਵਿੱਚ ਚੰਗੀ ਗੱਲ ਹੋਈ ਆ ਕਿ ਵਾਹਿਗੁਰੂ ਨੇ ਜਿਹੜਾ ਇਹ ਚੰਗੀ, ਬਹੁਤ ਬਹੁਤ ਚੰਗੀ ਗੱਲ ਹੈ ਕਿ ਜਿਹੜਾ ਇਹ ਦੋਵਾਂ ਮੁਲਕਾਂ ਦੇ ਦਰਮਿਆਨ ਜੰਗਬੰਦੀ ਹੋ ਗਈ ਆ। Panjab ਵਾਸੀਆਂ ਨੂੰ, ਜੰਮੂ Kashmir ਵਾਸੀਆਂ ਨੂੰ, ਵੈਸੇ ਤਾਂ ਪੂਰੇ ਭਾਰਤੀਆਂ ਨੂੰ, ਪਰ ਖਾਸ ਕਰਕੇ ਜਿਹੜੇ ਅਸੀਂ ਰਾਜਸਥਾਨ ਵਾਲੇ ਆ, Panjab ਵਾਲੇ ਆ, ਸਪੈਸ਼ਲੀ ਜੰਮੂ Kashmir ਵਾਲੇ ਆ, ਸਾਡੇ ਲਈ ਸੁੱਖ ਦਾ ਸਾਹ ਇਹ ਆ ਕਿ ਭਾਈ ਜਿਹੜਾ ਅਸੀਂ, ਕਿਉਂਕਿ ਸਾਰਾ ਸਭ ਤੋਂ ਜ਼ਿਆਦਾ ਜਿਹੜਾ ਇਹਦਾ ਮੇਨ ਫੋਕਸ ਸੀਗਾ, ਜਿੱਥੇ ਸਭ ਤੋਂ ਜ਼ਿਆਦਾ Attack ਵਗੈਰਾ ਹੋ ਰਹੇ ਸੀਗੇ, ਉਹ ਤਾਂ ਸਾਡੇ ਖਿੱਤੇ ਦੇ ਵਿੱਚ ਹੋ ਰਹੇ ਸੀ। ਈਵਨ ਦੋ ਕਿ ਮਿਲਟਰੀ ਇੰਸਟਾਲੇਸ਼ਨਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀਗਾ, ਚਾਹੇ ਭਾਰਤ ਦੇ ਵੱਲੋਂ Pakistan ਦੇ ਅੰਦਰ, ਪਰ Pakistan ਦੇ ਵੱਲੋਂ ਭਾਰਤ ਦੇ ਅੰਦਰ, ਬਟ ਸਟਿਲ ਹੁਣ ਆਪਾਂ ਦੇਖਿਆ ਨਾ, Panjab ਦੇ ਵਿੱਚ ਇੱਕ ਪਿੰਡ ਦੇ ਘਰ ਦੇ ਵਿੱਚ ਇੱਕ ਡਿੱਗਿਆ ਆ ਕੇ, ਉਹ ਡਰੋਨ ਸੀ ਜਾਂ ਜੋ ਵੀ ਸੀ ਅਜੇ, ਤੇ ਉਹ ਲੋਕੀ ਜ਼ਖਮੀ ਹੋਏ ਨੇ। ਤੇ ਵੈਸੇ ਵੀ ਜਦੋਂ ਇਦਾਂ ਦੀਆਂ ਸਥਿਤੀਆਂ ਹੁੰਦੀਆਂ, ਦੋਵੇਂ ਨਿਊਕਲੀਅਰ ਆਰਮਡ ਕੰਟਰੀਜ਼ ਨੇ, ਤੇ ਇਹ ਸਥਿਤੀ ਕਿਸੇ ਵੀ ਸਮੇਂ ਐਕਸਪਲੋਸਿਵ ਹੋ ਸਕਦੀ ਆ। ਤੇ ਇਹ ਇੱਕ ਬਹੁਤ ਵੱਡੀ, ਕਹਿ ਲਓ ਕਿ ਚੰਗੀ ਚੰਗੀ ਡਿਵੈਲਪਮੈਂਟ ਆ। ਅੱਜ ਇਹ ਚੰਗਾ ਦਿਨ ਹੈ ਕਿ ਦੋਹਾਂ ਮੁਲਕਾਂ ਦੇ ਦਰਮਿਆਨ ਜੰਗਬੰਦੀ ਹੋ ਗਈ ਹੈ ਜੀ। ਚੰਗੀ ਗੱਲ ਇਹੀ ਆ ਕਿ ਇੱਥੋਂ ਜਿਹੜਾ ਹੁਣ ਕੋਈ ਪੀਸ ਡਾਇਲੌਗ ਸ਼ੁਰੂ ਹੋਵੇ ਤੇ ਅਸੀਂ ਇਸ ਖਿੱਤੇ ਦੇ ਵਿੱਚ ਸਦਾ ਲਈ ਅਮਨ ਤੇ ਪੀਸ ਵੇਖੀਏ, ਇਹਦੀ ਚੜ੍ਹਦੀ ਕਲਾ ਵੇਖੀਏ, ਤੇ ਇੱਥੇ ਦੇ ਲੋਕਾਂ ਦੀ ਜਿਹੜੀ ਆ, ਇਹਨਾਂ ਦੀ ਜਿਹੜੀ ਆ ਪ੍ਰੋਸਪੈਰਿਟੀ ਉਦੋਂ ਹੀ ਹੋਣੀ ਆ। ਨਹੀਂ ਤਾਂ ਬਹੁਤ ਸਾਰੇ ਸਾਡੇ ਪਾਕਿਸਤਾਨੀ ਭਰਾ ਆ ਸਾਡੇ ਵਰਗੇ ਜਿਹੜੇ ਬਹੁਤ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ, ਜੇਕਰ ਅਸੀਂ ਚਾਹੁੰਦੇ ਕਿ ਆਪਣੇ ਮੁਲਕਾਂ ਦੇ ਵਿੱਚ ਰਹਿ ਕੇ ਕਮਾ ਸਕੀਏ ਤਾਂ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉ ਸਕੀਏ, ਤਾਂ ਸਾਨੂੰ ਇਕੱਠੇ ਹੋ ਕੇ ਥੋੜ੍ਹਾ ਜਿਹਾ ਚੱਲਣਾ ਪੈਣਾ ਦੋਹਾਂ ਮੁਲਕਾਂ ਨੂੰ। ਤੇ ਅੱਛਾ, ਆਪਾਂ ਇਹਦੇ ਤੇ ਗੱਲ ਕਰਦੇ ਆਂ। ਜਿਵੇਂ ਮੈਂ ਪਹਿਲਾਂ ਕਿਹਾ ਕਿ ਤੁਹਾਨੂੰ, ਪਹਿਲਾਂ ਵੀ ਮੈਂ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀਗਾ ਕਿ ਭਾਰਤ ਦਾ ਮੀਡੀਆ ਤੇ Pakistan ਦਾ ਜਿਹੜਾ ਮੇਨ ਸਟ੍ਰੀਮ ਮੀਡੀਆ ਆ, ਉਹਨਾਂ ਨੇ ਕਿੰਨੀ ਗਲਤ ਜਾਣਕਾਰੀ ਇਸ ਪੂਰੇ 5-7 ਦਿਨਾਂ ਦੇ ਵਿੱਚ ਫੈਲਾਈ ਆ, ਤੇ ਇਸ ਕਰਕੇ ਉਹ ਵੀ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ। ਪਰ ਪਹਿਲਾਂ ਜਿਹੜੀ ਮੇਨ ਗੱਲ ਆ ਕਿ ਜਿਹੜਾ ਭਾਰਤ ਦਾ ਅਤੇ Pakistan ਦਾ Ceasefire ਹੋਇਆ, ਉਹਦੀਆਂ ਜਿਹੜੀਆਂ ਕੁਝ ਕੁ ਮੇਨ ਉਹਦੀਆਂ ਗੱਲਾਂ ਜੇਕਰ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ। ਰੋਇਟਰ ਨਿਊਜ਼ ਏਜੰਸੀ ਜਿਹੜੀ ਆ ਰਿਪੋਰਟ ਕਰ ਰਹੀ ਆ, ਉਹਦੇ ਵਿੱਚ ਪਹਿਲਾਂ ਤਾਂ ਉਹਨਾਂ ਨੇ ਡੋਨਲਡ Trump ਹੋਣਾਂ ਦਾ ਹੀ ਜਿਹੜਾ ਉਹਨਾਂ ਨੇ ਪੋਸਟ ਕੀਤੀ ਆ ਟਰੁੱਥ ਸੋਸ਼ਲ ਦੇ ਉੱਤੇ, ਉਹ ਪੜ੍ਹੀ ਆ। ਰਾਸ਼ਟਰਪਤੀ ਲਿਖਦੇ ਨੇ ਕਿ ਇੱਕ ਲੰਬੀ ਰਾਤ ਜਿਹਦੇ ਵਿੱਚ ਅਸੀਂ ਲਗਾਤਾਰ ਗੱਲਬਾਤ ਕਰਦੇ ਰਹੇ ਤੇ US, United States of America ਇੱਕ ਮੀਡੀਏਟ ਕਰਦਾ ਰਿਹਾ, ਦੋਹਾਂ ਮੁਲਕਾਂ ਨੂੰ ਇਕੱਠੇ ਲਿਆਉਣ ਦੇ ਲਈ ਵਿਚੋਲਗੀ ਵਾਲਾ ਕੰਮ ਕਰਦਾ ਰਿਹਾ ਅਮਰੀਕਾ। ਤੇ ਇੱਕ ਲੰਬੀ ਰਾਤ ਦੇ ਮਗਰੋਂ ਮੈਂ ਖੁਸ਼ ਹਾਂ ਕਿ ਦੋਵੇਂ ਮੁਲਕ Pakistan ਤੇ India ਫੁੱਲ ਐਂਡ ਇਮੀਡੀਏਟ, ਪੂਰਨ ਤਰੀਕੇ ਨਾਲ ਤੇ ਤੁਰੰਤ ਜਿਹੜਾ ਜੰਗਬੰਦੀ ਦੇ ਲਈ ਮੰਨ ਗਏ ਨੇ। ਸੋ Trump ਸਾਹਿਬ ਨੇ ਦੋਹਾਂ ਮੁਲਕਾਂ ਨੂੰ ਵਧਾਈਆਂ ਦਿੱਤੀਆਂ ਕਿ ਤੁਸੀਂ ਵੀ ਦੋਨਾਂ ਮੁਲਕਾਂ ਦੇ ਲੋਕਾਂ ਨੇ, ਲੀਡਰਾਂ ਨੇ ਕਾਮਨ ਸੈਂਸ ਤੇ ਗ੍ਰੇਟ ਇੰਟੈਲੀਜੈਂਸ ਦੀ ਜਿਹੜੀ ਆ ਵਰਤੋਂ ਕੀਤੀ ਆ, ਕਿ ਦੋਵਾਂ ਮੁਲਕਾਂ ਨੇ ਦਿਮਾਗ ਤੋਂ ਕੰਮ ਲੈ ਕੇ ਕਿ ਇਸ ਜਿਹੜੀ ਆ War ਨੂੰ ਉਹ ਰੋਕ ਦਿੱਤਾ ਆ। ਸੋ Pakistan ਦੇ ਜਿਹੜੇ ਵਿਦੇਸ਼ ਮੰਤਰੀ ਆ ਜੀ, ਉਹਨਾਂ ਨੇ ਵੀ ਇਹ ਗੱਲ ਦੀ ਆ, ਇਹਦੀ ਪੁਸ਼ਟੀ ਕਰ ਦਿੱਤੀ ਆ ਕਿ ਦੋਵੇਂ ਮੁਲਕ ਜਿਹੜੇ ਆ ਉਹ ਸੀਜ਼ਫਾਇਰ ਦੇ ਲਈ ਮੰਨ ਗਏ ਨੇ ਤੇ ਤੁਰੰਤ ਪ੍ਰਭਾਵ ਦੇ ਨਾਲ ਇਹ ਸੀਜ਼ਫਾਇਰ ਜਿਹੜਾ ਉਹ ਲਾਗੂ ਹੋ ਗਿਆ ਆ। ਇਹ ਜਿਹੜਾ India ਵਾਲਿਆਂ ਨੇ ਬਾਅਦ ਵਿੱਚ ਦੱਸਿਆ ਕਿ 5 ਵਜੇ ਭਾਰਤ ਦੇ ਸ਼ਾਮ 5 ਵਜੇ, ਆਲਰੇਡੀ 5 ਤੋਂ ਜ਼ਿਆਦਾ ਟਾਈਮ ਹੋ ਚੁੱਕਾ India ਤੇ Pakistan ਦੇ ਵਿੱਚ, ਵੀ ਇੰਡੀਅਨ ਟਾਈਮ 5 ਵਜੇ ਜਿਹੜਾ ਉੱਥੇ ਇਹ ਸੀਜ਼ਫਾਇਰ ਦੀ ਜਿਹੜੀ ਆ ਸ਼ੁਰੂਆਤ ਉਹ ਹੋ ਗਈ ਆ। ਜਿਹੜੀ India ਦੀ ਫੋਰਨ ਮਿਨਿਸਟਰੀ ਆ ਜੀ, ਉਹਨਾਂ ਨੇ ਇਹ ਵੀ ਗੱਲ ਦੀ ਜਾਣਕਾਰੀ ਦਿੱਤੀ ਆ ਕਿ ਆਪਣੇ ਵੀ ਇੱਕ ਤਾਂ ਜਿਹੜੀ ਇਹਨਾਂ ਦੀ ਹੁਣ ਸੈਟਰਡੇ ਆਫਟਰਨੂਨ ਨੂੰ ਗੱਲਬਾਤ ਹੋਈ ਆ ਤੇ ਹੁਣ ਦੁਬਾਰਾ ਫਿਰ ਹੁਣ ਇਹਨਾਂ ਦੀ ਗੱਲਬਾਤ ਦੋਹਾਂ ਮੁਲਕਾਂ ਦੀ ਹੋਈ ਆ War ਨੂੰ ਰੋਕਣ ਦੇ ਲਈ, ਤੇ ਆਪਣੇ ਜਿਹੜੇ ਫੌਜਾਂ ਦੇ ਜਿਹੜੇ ਆਪਰੇਸ਼ਨਲ ਮੁਖੀ ਨੇ ਉਹ ਦੋਨੇ ਹੀ India ਦੇ ਤੇ Pakistan ਦੇ ਮਈ 12 ਨੂੰ ਇੱਕ ਵਾਰ ਫਿਰ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨਗੇ ਤੇ ਵੀ ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਜਿਹੜੀ ਆ ਦੋਵੇਂ ਇਹ ਜਿਹੜੇ ਆ ਆਪਣੀ ਆਪਰੇਸ਼ਨ ਹੈੱਡ ਕਰਦੇ ਨੇ ਫੌਜ ਦੇ ਵਿੱਚ, ਉਹ ਇੱਕ ਦੂਸਰੇ ਦੇ ਨਾਲ ਆਪਣੇ ਹਮਰੁਤਬਾ ਦੇ ਨਾਲ India ਤੇ Pakistan ਵਾਲੇ ਜਿਹੜੇ ਆ ਉਹ ਗੱਲ ਕਰਨਗੇ। ਤੇ ਆਪਣੇ ਜਿਹੜੇ ਜੈ ਸ਼ੰਕਰ ਸਾਹਿਬ ਆ, ਉਹਨਾਂ ਨੇ ਟਵੀਟ ਕੀਤਾ, ਉਹਨਾਂ ਨੇ ਵੀ ਇਹ ਗੱਲ ਦੀ ਪੁਸ਼ਟੀ ਕੀਤੀ ਆ ਕਿ India ਤੇ Pakistan ਦਾ ਜਿਹੜਾ ਸੀਜ਼ਫਾਇਰ ਹੋ ਗਿਆ। ਪਰ ਸ਼ੰਕਰ ਸਾਹਿਬ ਨੇ, ਜਿਹੜੇ ਵਿਦੇਸ਼ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਮਤਲਬ ਕਿ ਭਾਰਤ ਦਾ ਜਿਹੜਾ ਦਹਿਸ਼ਤਗਰਦੀ ਦੇ ਪ੍ਰਤੀ ਜਿਹੜਾ ਸਾਡਾ ਰੁਖ ਆ ਉਹ ਉਸੇ ਤਰੀਕੇ ਨਾਲ ਜਾਰੀ ਰਹੂਗਾ। ਸੋ ਇਹਦੇ ਪ੍ਰਭਾਵ ਕੀ ਰਹਿੰਦੇ ਆ, ਇਹ ਇੱਥੇ ਤੱਕ ਕਿਉਂ ਗੱਲਾਂ ਪਹੁੰਚੀਆਂ ਤੇ ਇਹਦੇ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਮੁਕੰਮਲ ਹੋਰ ਜਾਣਕਾਰੀਆਂ ਇਕੱਠੀਆਂ ਕਰਕੇ ਤੁਹਾਡੇ ਤੱਕ ਸਾਂਝੀਆਂ ਕਰਦੇ ਆ। ਪਰ ਇਸੇ ਕਰਕੇ ਬਹੁਤ ਵਾਰ ਮੈਂ ਇਸ ਤਰੀਕੇ ਦੀ ਆਪਾਂ ਗੱਲ ਆਪਣੇ ਪਲੇਟਫਾਰਮ ਤੋਂ ਕਰੀਦੀ ਨਹੀਂ ਜੀ ਕਿ ਭਾਜੀ ਸਾਨੂੰ ਸਬਸਕ੍ਰਾਈਬ ਕਰੋ ਜੀ, ਬਹੁਤ ਜ਼ਿਆਦਾ ਫੋਲੋ ਕਰੋ ਜੀ। ਤੇ ਪਰ ਮੈਂ ਇਹ ਪਿਛਲੀ 2-3 ਦਿਨਾਂ ਤੋਂ ਤੁਹਾਨੂੰ ਲਗਾਤਾਰ ਕਹਿ ਰਿਹਾ ਕਿ ਮੇਰੇ ਵਰਗੀਆਂ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਆਜ਼ਾਦ ਆਵਾਜ਼ਾਂ ਨੇ, ਇੰਡੀਪੈਂਡੈਂਟ ਵੋਇਸਸ ਨੇ, ਉਹਨਾਂ ਦੀ ਬੜੀ ਜ਼ਰੂਰਤ ਆ, ਖਾਸ ਕਰਕੇ ਇਦਾਂ ਦੇ ਮੌਕੇ ਤੇ ਤੁਹਾਨੂੰ ਹੋਰ ਨਜ਼ਰ ਆਉਂਦਾ। ਹੁਣ ਇਹ ਖਬਰ ਜੇਕਰ ਦੇਣੀ ਹੁੰਦੀ, ਜਿੱਦਾਂ ਕਈ ਕਹਿ ਦਿੰਦੇ ਨਾ, ਉਹ ਤੁਸੀਂ ਭਾਈ ਥੰਬਨੇਲ ਇਦਾਂ ਦਾ ਬਣਾਤਾ, ਵਿਊ ਲੈਣ ਦੇ ਮਾਰਿਆਂ ਨੇ, ਸਬਸਕ੍ਰਾਈਬਰ ਲੈਣ ਦੇ ਮਾਰਿਆਂ ਨੇ। ਤੇ ਜੇਕਰ ਇਹ ਚੀਜ਼ ਜਿਹੜੀ ਆ, ਇਹ ਮੈਨੂੰ ਪਹਿਲਾਂ ਵੀ ਪਤਾ ਸੀ ਵੀ ਇਦਾਂ ਹੋ ਸਕਦਾ ਜਦੋਂ Pakistan ਕਰੇਗਾ, ਪਰ ਉਹ ਜਿੰਨਾ ਚਿਰ ਤੁਸੀਂ ਬਹੁਤ ਜ਼ਿਆਦਾ ਤੁਹਾਡੇ ਕੋਲ ਪੁਖਤਗੀ ਦੇ ਨਾਲ ਚੀਜ਼ਾਂ ਤੁਸੀਂ ਨਹੀਂ ਦੇਖ ਲੈਂਦੇ, ਸਾਰੀਆਂ ਜਗ੍ਹਾਵਾਂ ਤੋਂ ਤੁਸੀਂ ਚੈੱਕ ਨਹੀਂ ਕਰ ਲੈਂਦੇ, ਓਨਾ ਚਿਰ ਉਹ ਗੱਲ ਤੁਹਾਨੂੰ ਨਹੀਂ ਕਹਿਣੀ ਚਾਹੀਦੀ। ਇਹੀ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ 2-3 ਘੰਟੇ ਪਹਿਲਾਂ ਸਾਂਝੀ ਕੀਤੀ ਹੈ, ਜਿਹਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਸੀ ਕਿ ਅੱਜ ਭਾਰਤ ਅਤੇ Pakistan ਦੇ ਦਰਮਿਆਨ ਹੁਣ ਜੰਗਬੰਦੀ ਹੋ ਸਕਦੀ ਆ, ਉਹ ਉਸ ਤੋਂ 5 ਘੰਟੇ ਪਹਿਲਾਂ ਵੀ ਮੈਂ ਉਹ ਵੀਡੀਓ ਅਪਲੋਡ ਕਰ ਸਕਦਾ ਸੀ, ਪਰ ਉਦੋਂ ਬਹੁਤ ਜ਼ਿਆਦਾ ਜਿਹੜੀਆਂ ਚੀਜ਼ਾਂ ਹਜੇ ਸਾਹਮਣੇ ਨਹੀਂ ਸੀਗੀਆਂ। ਸੋ ਇਸ ਕਰਕੇ ਇੱਕ ਤਾਂ ਜਿਹੜਾ ਆਜ਼ਾਦ ਸਾਡੇ ਵਰਗੀਆਂ ਆਵਾਜ਼ਾਂ, ਉਹਨਾਂ ਦੇ ਨਾਲ ਜ਼ਰੂਰ ਜੁੜੋ। ਜਿਹੜੇ ਹੋਰ ਵੀ ਮੇਰੇ ਸੱਜਣ, ਮਿੱਤਰ, ਦੋਸਤ ਜਿੰਨੇ ਵੀ ਕੰਮ ਕਰਦੇ ਨੇ, ਤੇ ਮੇਰਾ ਵੀ ਜੇਕਰ ਤੁਹਾਨੂੰ ਕੰਮ ਚੰਗਾ ਲੱਗਦਾ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰਿਓ। ਤੇ ਜਿਹੜਾ ਮੇਨ ਸਟ੍ਰੀਮ ਮੀਡੀਆ ਆ, ਉਹ ਕੀ ਕਰਦਾ, ਜਿਹਦੇ ਤੋਂ ਅਕਸਰ ਅਸੀਂ ਪਹਿਲਾਂ ਸੋਚਦੇ ਸੀ ਕਿ ਇਹਨਾਂ ਤੋਂ ਖਬਰਾਂ ਆਪਾਂ ਲੈ ਸਕਦੇ ਹਾਂ, ਇਹਨਾਂ ਤੋਂ ਤੁਹਾਨੂੰ ਜਿਹੜੀ ਆ ਨਿਊਜ਼ ਪਤਾ ਲੱਗਦੀ ਆ ਕਿ ਭਾਈ ਐਕਚੁਅਲੀ ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਜਾਂ ਖਾਸ ਕਰਕੇ ਜੇ ਹੁਣ ਤੁਹਾਨੂੰ ਪਤਾ ਕਿ ਤੁਹਾਡਾ ਮੁਲਕ ਜਿਹੜਾ ਉਹ War ਦੇ ਦਹਾਨੇ ਤੇ ਖੜਾ, ਵੀ ਕਿਸੇ ਵੀ ਟਾਈਮ ਤੁਹਾਡੇ ਮੁਲਕ ਦੀ ਗੁਆਂਢੀ ਮੁਲਕ ਦੇ ਨਾਲ, ਜਿਹੜਾ ਕਿ ਨਿਊਕਲੀਅਰ ਕੰਟਰੀਜ਼ ਨੇ, ਮਤਲਬ ਕਿ ਸਾਫ਼ ਆ ਸਾਰਾ ਕੁਝ, ਖੁਦਾ ਨਾ ਖਾਸਤਾ ਕਿਤੇ ਉਧਰਲੇ ਪਾਸੇ ਨੂੰ ਗੱਲ ਚੱਲ ਜਾਵੇ। ਅੱਜ ਪੂਰੀ ਦੁਨੀਆ ਨੂੰ ਭਾਜੜ ਪੈ ਗਈ ਸੀ ਜਦੋਂ Pakistan ਦੇ ਵਿੱਚੋਂ ਇਸ ਤਰੀਕੇ ਦੀਆਂ ਸੋਰਸਸ ਦੇ ਹਵਾਲੇ ਨਾਲ ਖਬਰਾਂ ਚੱਲੀਆਂ ਕਿ ਜਿਹੜੀ Pakistan ਦੀ ਟੌਪ ਕਮੇਟੀ ਆ, ਜਿਹੜੀ ਕਿ ਨਿਊਕਲੀਅਰ ਵੈਪਨਸ ਨੂੰ ਓਵਰਸੀ ਕਰਦੀ ਆ, ਉਹਨਾਂ ਦੀ ਮੁਲਾਕਾਤ ਹੋਣ ਜਾ ਰਹੀ ਆ, ਵੀ ਜਿਹੜੇ Pakistan ਦੇ ਮਿਲਟਰੀ ਤੇ ਸਿਵਿਲੀਅਨ ਜਿਹੜੇ ਲੋਕ ਨੇ, ਜਿਹੜੇ ਕਿ ਨਿਊਕਲੀਅਰ ਵੈਪਨਸ ਦੇ ਬਾਬਤ, ਉਹ ਮਿਲਣ ਜਾ ਰਹੇ ਨੇ। ਪਰ ਆਬਵੀਅਸਲੀ ਮੈਂ ਪਿਛਲੀ ਗੱਲਬਾਤ ਦੇ ਵਿੱਚ ਹੀ ਤੁਹਾਨੂੰ ਦੱਸਤਾ ਸੀ, ਜਿਹੜੇ ਖਵਾਜਾ ਆਸਿਫ ਸਾਹਿਬ Pakistan ਦੇ ਡਿਫੈਂਸ ਮਿਨਿਸਟਰ ਆ, ਉਹਨਾਂ ਨੇ ਇਸ ਖਬਰ ਨੂੰ ਰੱਦ ਕਰਤਾ ਸੀ ਕਿ ਇਦਾਂ ਦੀ ਕੋਈ ਮੀਟਿੰਗ ਨਹੀਂ ਸਾਡੀ ਹੋਣ ਜਾ ਰਹੀ। ਪਰ ਸਿਰਫ ਮੀਟਿੰਗ ਹੋਣ ਦੇ ਨਾਲ ਹੀ ਪੂਰੀ ਦੁਨੀਆ ਦੀਆਂ ਹੈਡਲਾਈਨਾਂ ਬਣ ਗਈਆਂ ਸੀਗੀਆਂ, ਆਬਵੀਅਸਲੀ because ਕਿਉਂਕਿ ਇਹ ਗੱਲ ਇਕੱਲੇ ਫਿਰ India ਤੇ Pakistan ਦੀ ਨਹੀਂ, ਨਿਊਕਲੀਅਰ ਹਥਿਆਰ ਬਹੁਤ ਜ਼ਿਆਦਾ ਖਤਰਨਾਕ ਨੇ। ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਕਿ ਜਿਹੜਾ ਹੀਰੋਸ਼ੀਮਾ ਨਾਗਾਸਾਕੀ ਦੇ ਵਿੱਚ ਅਸੀਂ ਅੱਜ ਤੱਕ ਕਿਤਾਬਾਂ ਦੇ ਵਿੱਚ ਪੜ੍ਹਦੇ ਆ, ਉਹ ਖਿਡੌਣੇ ਬੰਬ ਸੀ। ਹੁਣ ਦੇ ਜਿਹੜੇ ਹਥਿਆਰ ਸਾਡੇ ਮੁਲਕਾਂ ਨੇ ਬਣਾਏ ਹੋਏ ਨੇ, ਤੇ ਇਹ ਜਿਹੜਾ ਕਰਦਾ ਰਿਹਾ ਸਾਰਾ ਇਹ ਹੁਣ ਤੱਕ ਇੱਥੇ ਤੱਕ ਬਹੁਤ ਵੱਡੀ ਇੱਕ ਵਜ੍ਹਾ ਆ ਕਿ ਦੋਨੇ ਮੁਲਕ ਜਿਹੜਾ ਜੰਗ ਦੇ ਦਹਾਨੇ ਤੇ ਖੜੇ ਹੋ ਗਏ ਆ ਕੇ, ਇਹ ਸਾਡੇ ਮੁਲਕਾਂ ਦਾ ਜਿਹੜਾ ਮੀਡੀਆ ਆ, ਜਿਹੜਾ ਮੇਨ ਸਟ੍ਰੀਮ। ਜੰਗਬੰਦੀ ਚੰਗੀ ਗੱਲ ਆ, ਹੋ ਗਈ ਆ, ਨਹੀਂ ਤਾਂ ਇਹ ਭਾਰਤੀ ਮੀਡੀਆ ਨੇ ਤੇ Pakistan ਦੇ ਮੀਡੀਆ ਨੇ ਕੋਈ ਕਸਰ ਨਹੀਂ ਸੀ ਛੱਡੀ ਕਿ ਦੋਵੇਂ ਮੁਲਕ ਇੱਕ ਦੂਸਰੇ ਦੇ ਉੱਤੇ ਨਿਊਕਲੀਅਰ ਮਿਸਾਈਲਾਂ ਮਾਰ ਦੇਣ, ਬਸ ਇੱਕ ਵਾਰੀ ਕੰਮ ਨਿਬੇੜ ਦੇਣ। ਅੱਛਾ, ਇਹ ਦੇਖੋ ਜੀ, ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤੇ ਇਹਨਾਂ ਦੀ, ਆਪਾਂ ਗੱਲ ਕਰਦੇ ਹਾਂ India ਵਾਲਿਆਂ ਦੀ। India ਵਾਲੇ ਕੀ ਕੀ ਕਹਿੰਦੇ ਨੇ? ਇਹ ਕਹਿੰਦੇ ਆ ਜੀ, ਇੱਕ ਤਾਂ ਇਹਨਾਂ ਨੇ ਕਿਹਾ ਕਿ ਜੀ Asim Munir ਨੂੰ ਗ੍ਰਿਫਤਾਰ ਕਰ ਲਿਆ ਗਿਆ। Asim Munir Pakistan ਦੇ Army Chief, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਇਹ ਕਹਿੰਦੇ ਕਿ Pakistan ਦੇ ਵਿੱਚ ਤਖਤਾ ਪਲਟ ਹੋ ਗਿਆ, ਜਿਹੜੇ ਦੂਸਰੇ ਉਹਨਾਂ ਦੇ Army Chief ਤੋਂ ਹੇਠਲੇ ਅਫਸਰ ਨੇ, ਉਹਨਾਂ ਨੇ ਤਖਤਾ ਪਲਟ ਕਰ ਲਿਆ, Asim Munir ਦੀ ਗ੍ਰਿਫਤਾਰੀ ਹੋ ਗਈ ਆ ਤੇ Pakistan ਦੇ ਵਿੱਚ ਸਰਕਾਰ ਬਦਲ ਗਈ ਆ ਤੇ ਹੁਣ ਸਥਿਤੀਆਂ ਬਦਲ ਜਾਣੀਆਂ। ਸ਼ਹਿਬਾਜ਼ ਸ਼ਰੀਫ ਸਾਹਿਬ ਡਰਦੇ ਹੋਏ ਆਪਣੇ ਬੰਕਰ ਦੇ ਵਿੱਚ ਜਾ ਕੇ ਲੁਕ ਗਏ ਨੇ ਤੇ ਸ਼ਹਿਬਾਜ਼ ਸ਼ਰੀਫ ਸਾਹਿਬ ਦੇ ਘਰ ਦੇ ਬਾਹਰ Firing ਹੋ ਰਹੀ ਆ। ਠੀਕ ਹੈ ਜੀ। India ਟੁਡੇ ਦੇ ਇੱਕ ਗੌਰਵ ਸਾਵੰਤ ਹੁਣੀ ਆ, ਉਹਨਾਂ ਦੇ ਐਂਕਰ ਆ, ਉਹ ਕਹਿੰਦਾ ਕਿ 1971 ਤੋਂ ਬਾਅਦ ਪਹਿਲੀ ਵਾਰੀ ਭਾਰਤ ਨੇ ਕਰਾਚੀ ਨੂੰ ਹਿੱਟ ਕਰ ਦਿੱਤਾ। ਕਰਾਚੀ ਦਾ ਜਿਹੜਾ ਪੋਰਟ ਆ Pakistan ਦਾ, ਨਿਸਤੋ ਨਾਬੂਦ ਕਰ ਦਿੱਤਾ, ਤਬਾਹ ਕਰ ਦਿੱਤਾ ਸੀ ਉਹਨੂੰ। ਠੀਕ ਹੈ ਜੀ। ਹਾਲਾਂਕਿ ਚਲੋ ਕਈ ਵਾਰ ਨਾ ਜਦੋਂ ਇਦਾਂ ਦਾ ਚੀਜ਼ਾਂ ਚੱਲਦੀਆਂ ਹੁੰਦੀਆਂ, ਡਿਵੈਲਪਿੰਗ ਸਟੋਰੀਜ਼ ਹੁੰਦੀਆਂ, ਕਈ ਵਾਰੀ ਹੋ ਜਾਂਦੀ ਆ ਗਲਤੀ, ਇਹ ਵੀ ਕੋਈ ਵੱਡੀ ਗੱਲ ਨਹੀਂ। ਕੋਈ ਲਗਾਤਾਰ ਖਬਰਾਂ ਦਾ ਇੱਕ ਵਹਾਅ ਹੁੰਦਾ, ਉਹਦੇ ਵਿੱਚੋਂ ਤੁਸੀਂ ਜੇਕਰ ਲਾਈਵ ਗੱਲ ਕਰਦੇ ਆ ਤੇ ਹੋ ਜਾਂਦੀ ਕਈ ਵਾਰੀ ਤੁਸੀਂ ਕੋਈ ਖਬਰ ਪੜ੍ਹ ਕੇ ਜਾਂ ਤੁਹਾਡੇ ਤੋਂ ਸਹੀ ਨਹੀਂ ਪੜ੍ਹ ਹੁੰਦੀ ਜਾਂ ਜੋ ਕੋਈ ਪਿੱਛੋਂ ਕੋਈ ਇਦਾਂ ਦੀ ਚੀਜ਼ ਹੋ ਵੀ ਜਾਂਦੀ ਆ, ਪਰ ਉਹ ਤੁਹਾਨੂੰ ਇੱਕ ਅੱਧੀ ਕੋਈ ਚੀਜ਼ ਹੁੰਦੀ ਆ। ਜਿੱਦਾਂ ਹੁਣ ਲੱਲਨ ਟੌਪ ਵਾਲੇ ਆ ਜਿਹੜੇ, ਉਹਨਾਂ ਦੀ ਮੋਸਟਲੀ ਵੈਸੇ ਤਾਂ ਇਹ ਇਸੇ ਹੀ ਧਾਰਾ ਦੇ ਵਿੱਚ ਜ਼ਿਆਦਾਤਰ ਉਹਨਾਂ ਦੀਆਂ ਵੀ ਹੁੰਦੀਆਂ, ਬਟ ਸਟਿਲ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਸੋਬਰ ਕੰਮ ਹੁੰਦਾ ਉਹਨਾਂ ਦਾ। ਤੇ ਉਹਨਾਂ ਨੇ ਵੀ ਇਦਾਂ ਦੀ ਇੱਕ ਖਬਰ ਸਾਂਝੀ ਕੀਤੀ ਸੀ ਲੱਲਨ ਟੌਪ ਵਾਲਿਆਂ ਨੇ ਕਿ ਕਰਾਚੀ ਪੋਰਟ ਦੇ ਉੱਤੇ Attack ਹੋ ਗਿਆ। ਤੇ ਉਹਨਾਂ ਨੇ ਬਾਅਦ ਵਿੱਚ ਜਿਹੜੇ ਆ ਉਹਨਾਂ ਦੇ ਸੌਰਵ ਦਿਵੇਦੀ ਹੁਣੀ ਆ, ਐਡੀਟਰ ਨੇ, ਉਹਨਾਂ ਨੇ ਮਾਫੀ ਮੰਗੀ ਦੂਸਰੇ ਪ੍ਰੋਗਰਾਮ ਦੇ ਵਿੱਚ ਕਿ ਸਾਤੋਂ ਗਲਤੀ ਨਾਲ ਇਹ ਗੱਲ ਚਲਾ ਹੋ ਗਈ, ਵੀ ਇਦਾਂ ਦੀ ਕੋਈ ਗੱਲ ਨਹੀਂ ਸੀ, ਅਸੀਂ ਗਾਂਹ ਵਾਸਤੇ ਖਿਆਲ ਰੱਖਾਂਗੇ। ਪਰ ਵੈਸੇ ਇਹ ਤਾਂ ਇੱਕ ਜਿਹੜਾ ਜਾਣ ਬੁੱਝ ਕੇ ਜਿਹੜੀਆਂ ਗੱਲਾਂ, ਹੁਣ ਦੇਖੋ ਆਹ Pakistan ਦੀ ਰਾਜਧਾਨੀ ਤੇ ਕਬਜ਼ਾ, ਜੀ ਨਿਊਜ਼ ਨੇ ਖਬਰ ਚਲਾਈ ਕਿ India ਦੇ ਵੱਲੋਂ Pakistan ਦੀ ਰਾਜਧਾਨੀ ਇਸਲਾਮਾਬਾਦ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਠੀਕ ਹੈ ਜੀ, Asim Munir ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ, Pakistan ਦੇ ਵਿੱਚ ਇੰਡੀਅਨ ਫੋਰਸਿਸ ਐਂਟਰ ਹੋ ਗਈਆਂ ਆ। ਭਾਰਤ ਦਾ ਪੂਰਾ ਜ਼ੋਰ ਲੱਗਾ ਪਿਆ, ਭਾਰਤ ਦੀ ਜਿਹੜੀ ਫੋਰਨ ਮਿਨਿਸਟਰੀ ਆ ਜਾਂ ਭਾਰਤ ਦੇ ਅਫੀਸ਼ੀਅਲਸ ਜਿਹੜੇ ਆ, ਉਹ ਜਦੋਂ ਆ ਕੇ ਬਾਹਰ ਬਿਆਨ ਦਿੰਦੇ ਨੇ, ਉਹਨਾਂ ਦਾ ਪੂਰਾ ਜ਼ੋਰ ਕੀ ਲੱਗਾ ਹੋਇਆ ਕਿ ਅਸੀਂ Pakistan ਦੀ ਮਿਲਟਰੀ ਇੰਸਟਾਲੇਸ਼ਨ ਨੂੰ ਨਹੀਂ ਟਾਰਗੇਟ ਕੀਤਾ, ਅਸੀਂ Pakistan ਦੇ ਸਿਵਿਲੀਅਨਸ ਨੂੰ ਨਹੀਂ ਟਾਰਗੇਟ ਕੀਤਾ, ਅਸੀਂ ਸਿਰਫ ਤੇ ਸਿਰਫ India ਨੇ ਆਪਰੇਸ਼ਨ ਕੀਤਾ ਦਹਿਸ਼ਤਗਰਦਾਂ ਦੇ ਖਿਲਾਫ। ਤੇ ਜਦ ਕਿ ਜਿਹੜੇ ਸਾਡੇ ਇੰਡੀਅਨ ਨਿਊਜ਼ ਚੈਨਲ ਨੇ, ਉਹ ਕਹਿ ਰਹੇ ਨੇ ਕਿ Pakistan ਦੇ ਅੰਦਰ ਭਾਰਤ ਦੀ ਫੌਜ ਐਂਟਰ ਕਰ ਗਈ ਆ। ਤੇ Pakistan ਫੇਰ ਕੋਈ Pakistan ਪਾਇਲਟ ਨੂੰ ਅਰੈਸਟ ਕੀਤਾ ਜੀ, F-16 ਤੇ ਹੋਰ ਕਈ ਜਹਾਜ਼ ਸਿੱਟ ਦਿੱਤੇ ਆ। ਤੇ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਜਿਹੜੀਆਂ India ਦੇ ਵਿੱਚ ਚਲਾਈਆਂ। ਹੁਣ ਤੁਸੀਂ ਸੁਣੋ Pakistan ਵਾਲਿਆਂ ਦੀਆਂ, ਤੇ ਇਹ ਵੀ ਕਿਸੇ ਪਾਸਿਓਂ ਸੁੱਖ ਨਾਲ ਇਹ ਵੀ ਘੱਟ ਨਹੀਂ। ਉਹ ਕਹਿੰਦੇ ਆ ਜੀ Pakistan ਨੇ ਜਿਹੜਾ ਸੱਤ-ਅੱਠ ਜਹਾਜ਼ ਸੁੱਟ ਤੇ ਭਾਰਤ ਦੇ, ਵੀ ਅੱਵਲ ਤਾਂ ਜ਼ਿਆਦਾ ਹੀ, ਅੱਛਾ, 124 ਚੌਂਕੀਆਂ ਫਤਿਹ ਕਰ ਲਈਆਂ। Pakistan ਨੇ ਭਾਰਤ ਦੀਆਂ 124 ਚੌਂਕੀਆਂ ਫਤਿਹ ਕਰ ਲਈਆਂ। Pakistan ਦੀ ਫੌਜ ਜਾਂ ISPR ਵਾਲੇ ਜਾਂ ਬਾਕੀ Pakistan ਦੇ ਜਿਹੜੇ ਠੀਕ ਠਾਕ ਬੁਲਾਰੇ ਨੇ, ਉਹਨਾਂ ਦਾ ਜ਼ੋਰ ਲੱਗਾ ਪਿਆ ਜੀ ਸਿੱਖਾਂ ਦੀ ਤੇ ਪਾਕਿਸਤਾਨੀਆਂ ਦੀ ਤਾਂ ਦੋਸਤੀ ਬੜੀ ਆ। ਇਹ ਜਿਹੜਾ ਸਾਰਾ ਖਾਲਿਸਤਾਨ ਵਾਲਾ ਥਾਟ ਆ ਨਾ, ਉਹਦੇ ਜਿੰਨੇ ਆਪਣੇ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਆਬਵੀਅਸਲੀ India ਤੋਂ ਖਫਾ ਨੇ ਜਾਂ ਉਹ ਇਦਾਂ ਦੀ ਜਦੋਂ ਵੀ ਕੋਈ ਗੱਲ ਹੁੰਦੀ ਆ ਤੇ ਉਹ Pakistan ਦਾ ਸਾਥ ਦਿੰਦੇ ਨੇ। India Pakistan ਕ੍ਰਿਕਟ ਮੈਚ ਦੇ ਵਿੱਚ ਵੀ ਅਸੀਂ ਬਹੁਤ ਵਾਰ ਵੇਖਿਆ। ਸੋ ਉਹ ਜਿਹੜੇ Pakistan ਵਾਲੇ ਆ, ਉਹ ਕਹਿ ਰਹੇ ਨੇ ਕਿ ਜੀ ਵੀ ਜਿਹੜਾ ਅਸੀਂ ਸਿੱਖਾਂ ਦੇ ਨਾਲ ਦੋਸਤੀ ਕਰਨੀ ਆ, ਤੇ ਜਦ ਕਿ ਉਸੇ ਹੀ Pakistan ਦੇ ਵਿੱਚੋਂ ਖਬਰਾਂ ਚੱਲ ਰਹੀਆਂ ਨੇ ਕਿ ਅੰਮ੍ਰਿਤਸਰ ਦੇ ਵਿੱਚ ਦਾਖਲ ਹੋ ਗਈ ਆ Pakistan ਫੌਜ। ਬਾਰਾਮੁੱਲਾ Kashmir ਦਾ ਜਿਹੜਾ ਇਲਾਕਾ, ਉਹ Pakistan ਨੇ ਆਪਣੇ ਕਬਜ਼ੇ ਦੇ ਵਿੱਚ ਆਲਰੇਡੀ ਕਰ ਲਿਆ ਆ, ਠੀਕ ਹੈ ਜੀ। ਤੇ ਫਿਰ ਉਹਨਾਂ ਨੇ ਕਿਹਾ ਕਿ India ਦੇ ਦਰਜਨਾਂ ਹੀ ਜਿਹੜੇ ਆ ਪਾਵਰ ਵਾਲੇ ਸਟੇਸ਼ਨ ਸੀਗੇ, ਉਹਨਾਂ ਨੂੰ ਉਡਾ ਦਿੱਤਾ। ਅੱਛਾ, ਜਿਹੜੇ ਪ੍ਰਧਾਨ ਮੰਤਰੀ Modi ਨੇ ਭਾਰਤ ਦੇ, ਉਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਤੇ ਉਹ ਬਾਰ-ਬਾਰ ਕਿਸੇ ਦੋਸਤ ਮੁਲਕ ਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਤੁਹਾਡਾ ਰੱਬ ਦਾ ਹੀ ਵਾਸਤਾ, ਸਾਨੂੰ Pakistan ਤੋਂ ਬਚਾ ਲਓ। ਤੇ ਇਹ ਕਿਸੇ ਨੂੰ ਵਿੱਚ ਪਾ ਕੇ Modi ਸਾਹਿਬ ਮਿੰਨਤਾਂ ਕਰ ਰਹੇ ਨੇ Asim Munir ਦੀਆਂ ਕਿ ਭਾਈ ਤੁਸੀਂ ਇਹ ਜਿਹੜੇ ਹਮਲੇ ਸਾਡੇ ਤੇ ਕਰ ਰਹੇ ਹੋ, ਇਹਨੂੰ ਰੋਕ ਲਓ, ਤੇ ਜੋ ਤੁਸੀਂ ਕਹੋਗੇ ਅਸੀਂ ਮੰਨਣ ਨੂੰ ਤਿਆਰ ਹਾਂ, ਅਸੀਂ ਇੰਡਸ ਵਾਟਰ ਟ੍ਰੀਟੀ ਕੈਂਸਲ ਕਰਨ ਨੂੰ ਤਿਆਰ ਹਾਂ। ਤੇ ਇੱਥੋਂ ਤੱਕ ਕਿ Pakistan ਮੀਡੀਆ ਨੇ ਇਹ ਵੀ ਚਲਾ ਦਿੱਤਾ ਕਿ ਨਹੀਂ, ਹੁਣ Pakistan ਨੇ ਇਹ ਕਿਹਾ ਕਿ ਇੰਡਸ ਵਾਟਰ ਟ੍ਰੀਟੀ ਤਾਂ ਅਸੀਂ ਬਹਾਲ ਕਰਵਾਉਣੀ ਹੀ ਕਰਵਾਉਣੀ ਆ, ਅਸੀਂ ਜੰਗ ਉਦੋਂ ਰੋਕਾਂਗੇ ਜਦੋਂ ਧਾਰਾ 370 ਬਹਾਲ ਕਰੋਗੇ। ਸੋ ਇਹ ਕਿਸੇ ਕਾਮੇਡੀ ਸ਼ੋਅ ਤੋਂ ਵੈਸੇ ਇਹ ਜਿਹੜਾ ਘੱਟ ਇਹ ਚੀਜ਼ਾਂ ਨਹੀਂ ਹੈਗੀਆਂ। ਇਹ ਕੁਝ ਕੁ ਜਿਹੜਾ ਮੇਨ ਮੇਨ ਚੀਜ਼ਾਂ, ਕੁਝ ਕੁ ਬਿਟਸ ਜਿਹੜੇ ਆ, ਉਹ ਮੈਂ ਤੁਹਾਡੇ ਨਾਲ ਪੜ੍ਹ ਕੇ ਤੁਹਾਨੂੰ ਸੁਣਾਏ ਆ। ਸੋ ਇਸ ਕਰਕੇ ਬੜਾ ਜ਼ਰੂਰੀ ਆ ਕਿ ਤੁਸੀਂ ਐਕਚੁਅਲ ਖਬਰਾਂ ਤੋਂ ਜਿਹੜਾ ਅਪਡੇਟ ਰਹੋ। ਇਹ ਹਜੇ ਕੁਝ ਕੁ ਚੀਜ਼ਾਂ ਸਾਹਮਣੇ ਆਈਆਂ ਕਿ ਭਾਰਤ ਤੇ ਜਿਹੜਾ Pakistan ਦਾ ਸੀਜ਼ ਫਾਇਰ ਹੋ ਗਿਆ, ਜੋ ਕਿ ਇੱਕ ਬਹੁਤ ਚੰਗੀ ਤੇ ਸਾਡੇ ਲਈ ਇੱਕ ਸੁੱਖ ਦਾ ਸਾਹ ਲੈਣ ਵਾਲੀ ਖਬਰ ਆ, ਸਪੈਸ਼ਲੀ ਪੰਜਾਬੀਆਂ ਦੇ ਲਈ। ਤੇ ਹੁਣ ਇਹ ਹੋਇਆ ਕਿੱਦਾਂ, ਇਹਦੇ ਪ੍ਰਭਾਵ ਕੀ ਰਹਿਣਗੇ, ਖਿੱਤੇ ਦੇ ਵਿੱਚ ਹੁਣ ਸਥਿਤੀਆਂ ਕਿੱਦਾਂ ਚੇਂਜ ਹੋਣੀਆਂ, ਇਹ ਜਿਹੜਾ ਇਹਨੂੰ ਤੁਸੀਂ ਕੋਈ ਮਾੜੀ ਮੋਟੀ ਗੱਲ ਨਾ ਸਮਝੋ ਕਿ ਠਾਹ ਠੂਹ ਹੋ ਗਈ ਤਾਂ ਬੰਦ ਹੋ ਗਿਆ। ਇਹਨੇ ਬਹੁਤ ਚੀਜ਼ਾਂ ਚੇਂਜ ਕਰ ਦਿੱਤੀਆਂ, ਬਹੁਤ ਸਾਰੀਆਂ ਚੀਜ਼ਾਂ ਚੇਂਜ ਕਰ ਦਿੱਤੀਆਂ। ਕਿੰਨਾ ਨੁਕਸਾਨ ਹੋਇਆ, ਕਿੰਨਾ ਨਹੀਂ, ਇਹ ਸਾਰੀਆਂ ਚੀਜ਼ਾਂ ਹਜੇ ਹੌਲੀ ਹੌਲੀ ਇਹਦੇ ਜਿੱਦਾਂ ਜਿੱਦਾਂ ਪੂਰੀ ਪੁਖਤਗੀ ਦੇ ਨਾਲ, ਕਿਉਂਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਮੇਰੀ ਪੂਰੀ ਕੋਸ਼ਿਸ਼ ਆ ਕਿ ਬਾਈ ਮਿਸਟੇਕ ਕੋਈ ਗਲਤੀ ਹੋ ਜਾਵੇ ਤਾਂ ਹੋ ਜਾਵੇ, ਅਦਰਵਾਈਜ਼ ਜਿਹੜੀ ਆ ਕੋਈ ਵੀ ਗਲਤ ਜਾਣਕਾਰੀ ਆਪਣੇ ਪਲੇਟਫਾਰਮ ਤੋਂ ਤੁਹਾਡੇ ਤੱਕ ਨਹੀਂ ਪਹੁੰਚਣੀ ਚਾਹੀਦੀ। ਜਦੋਂ ਹੋਰ ਸਾਰੀਆਂ ਚੀਜ਼ਾਂ ਪੁਖਤਗੀ ਦੇ ਨਾਲ, ਪੁਸ਼ਟਗੀ ਦੇ ਨਾਲ ਸਾਹਮਣੇ ਆਉਂਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਜਰੂਰ ਬਣੇ ਰਹੋ, ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।